ਪੰਜਾਬ ਸਰਕਾਰ ਵੱਲੋਂ ਪ੍ਰਸ਼ਾਂਤ ਕੁਮਾਰ ਨੂੰ ਸਰਕਾਰ ਦੇ ਵਿੱਚ ਜਗ੍ਹਾ ਦੇਣ ਤੇ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਨੇ ਸਰਕਾਰ ਨੂੰ ਤਾੜਿਆ। ਕਿਹਾ ਕਿ ਪਹਿਲਾਂ ਹੀ ਖਜ਼ਾਨਾ ਖਾਲੀ ਹੋਣ ਦੀ ਗੱਲ ਪੰਜਾਬ ਸਰਕਾਰ ਕਰ ਰਹੀ ਹੈ, ਪਰ ਨਵਾਂ ਬੋਝ ਅਜਿਹੇ ਵਿਅਕਤੀ ਨੂੰ ਲਿਆ ਕੇ ਪਾ ਰਹੀ ਹੈ, ਜਿਹੜਾ ਵਿਅਕਤੀ ਪਿਛਲੀਆਂ ਚੋਣਾਂ ਦੇ ਵਿੱਚ ਲੋਕਾਂ ਨੂੰ ਝੂਠ ਬੋਲ ਕੇ ਵੱਡੇ ਵੱਡੇ ਵਾਅਦੇ ਕਰਵਾ ਕੇ ਗਿਆ ਸੀ। ਇੰਨਾ ਹੀ ਨਹੀਂ, ਬਲਕਿ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਕੈਪਟਨ ਨੂੰ ਗੁਟਕਾ ਸਾਹਿਬ ਦੀ ਸਹੁੰ ਖਾਣ ਲਈ ਵੀ ਮਜਬੂਰ ਕੀਤਾ, ਨਸ਼ੇ ਖਤਮ ਕਰਨ ਲਈ, ਜੋ ਅੱਜ ਤੱਕ ਨਹੀਂ ਹੋਈ। ਨਾਲੇ ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਪ੍ਰਸ਼ਾਂਤ ਕੁਮਾਰ ਦਾ ਵਿਰੋਧ ਖੁੱਲ੍ਹ ਕੇ ਕਰਨਗੇ ਅਤੇ ਸਰਕਾਰੀ ਤੰਤਰ, ਸਰਕਾਰੀ ਮਸ਼ੀਨਰੀ ਨੂੰ ਗਲਤ ਇਸਤੇਮਾਲ ਨਹੀਂ ਕਰਨ ਦੇਣਗੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਹੁਣ ਮੁੜ ਪੰਜਾਬ ਦੀ ਆਵਾਮ ਪ੍ਰਸ਼ਾਂਤ ਕੁਮਾਰ ਨੂੰ ਮੂੰਹ ਨਹੀਂ ਲਾਵੇਗੀ, ਨਾ ਹੀ ਉਹਦੇ ਕਹੀਆਂ ਗੱਲਾਂ ਤੇ ਯਕੀਨ ਕਰੇਗੀ, ਕਿਉਂਕਿ ਸੂਬਾ ਸਰਕਾਰ ਨੇ ਵਿਕਾਸ ਕਾਰਜਾਂ ਨਾ ਦੇ ਬਰਾਬਰ ਕੀਤੇ ਹਨ।
ਗੱਲ ਕਰੀਏ ਤਾਂ ਇੱਕ ਭਖਦਾ ਮੁੱਦਾ ਉਹ ਸਭ ਨੂੰ ਪਤਾ ਹੈ। ਮੁੱਦਾ ਕੀ ਹੈ? ਮੁੱਦਾ ਇਹ ਆ ਕਿ ਪੰਜਾਬ ਸਰਕਾਰ ਵਿੱਚ ਇੱਕ ਹੋਰ ਵਿਅਕਤੀ ਨੂੰ ਅਹੁਦਾ ਦੇਣਾ, ਜ਼ਿੰਮੇਵਾਰੀ ਸੌਂਪਣੀ, ਮਤਲਬ ਸਰਕਾਰੀ ਤੰਤਰ ਦੇ ਵਿੱਚ ਵਾਧਾ ਕਰਨਾ। ਵਾਧਾ ਉਸ ਵਿਅਕਤੀ, ਜਿਸ ਵਿਅਕਤੀ ਵੱਲੋਂ ਪਿਛਲੀ ਸਰਕਾਰ ਨੂੰ ਜਿਤਾਉਣ ਦਾ ਦਾਅਵਾ ਕੀਤਾ ਗਿਆ ਸੀ। ਉਸ ਵਿਅਕਤੀ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਪੰਜਾਬ ਸਰਕਾਰ ਨੂੰ ਕਹੀਆਂ ਗਈਆਂ ਸੀ, ਜਿਹਦੇ ਵਿੱਚ ਸਭ ਤੋਂ ਵੱਡਾ ਸਵਾਲ ਸੀ ਰੋਜ਼ਗਾਰ ਦੇਣ ਦਾ, ਰੋਜ਼ਗਾਰ ਤੇ ਜੋ ਦਾਲ, ਆਟਾ ਜਾਂ ਫਿਰ ਚਾਹ ਪੱਤੀ ਵਰਗੇ ਰਾਸ਼ਨ ਦੇਣ ਦਾ। ਹੋਰ ਵੱਡੇ ਵੱਡੇ ਦਾਅਵੇ ਜਿਹੜੇ ਹੈਗੇ ਆ, ਉਹ ਪੰਜਾਬ ਸਰਕਾਰ ਨੂੰ ਕਰਨ ਬਾਰੇ ਜਾਣਕਾਰੀ ਤੇ ਸਲਾਹ ਦੇਣ ਵਾਲਾ ਪ੍ਰਸ਼ਾਂਤ ਦੀ ਗੱਲ ਕਰ ਰਹੇ ਹਾਂ, ਜੋ ਕਿ ਕਾਂਗਰਸ ਸਰਕਾਰ ਨੂੰ ਜਿਤਾਉਣ ਵਾਲਾ ਇੱਕ ਸ਼ਖਸ ਹੈ। ਪਰ ਹੁਣ ਪੰਜਾਬ ਸਰਕਾਰ ਨੇ ਉਹਨੂੰ ਆਪਣੇ ਸਰਕਾਰੀ ਅਮਲੇ ਵਿੱਚ ਜਿਹੜਾ ਹੈਗਾ ਉਹ ਸ਼ਾਮਿਲ ਕਰ ਦਿੱਤਾ ਗਿਆ। ਹਾਲਾਂਕਿ ਪੰਜਾਬ ਸਰਕਾਰ ਬਾਰ-ਬਾਰ ਕਹਿ ਰਹੀ ਹੈ ਕਿ ਉਸ ਦੇ ਕੋਲ ਵਾਧੂ ਖਰਚਾ ਤੇ ਵਾਧੂ ਖਜ਼ਾਨੇ ਦੇ ਵਿੱਚ ਬੋਝ ਪਾਉਣ ਲਈ ਹੋਰ ਪੈਸਾ ਨਹੀਂ ਹੈ, ਪਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਵਿਰੋਧੀ ਧਿਰ ਦੇਖਦੀ ਹੈ, ਤਾਂ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਪੰਜਾਬ ਦੇ ਅਹੁਦੇਦਾਰ ਨੇ ਜਨਾਬ, ਵਾਈਸ ਪ੍ਰੈਜ਼ੀਡੈਂਟ ਨੇ, ਸਾਡੇ ਨਾਲ ਗੱਲਬਾਤ ਕਰਾਂਗੇ, ਜਸਵੰਤ ਸਿੰਘ ਗੱਜਣਮਾਜਰਾ ਜੀ। ਗੱਜਣਮਾਜਰਾ ਜੀ, ਸਵਾਗਤ ਹੈ ਤੁਹਾਡਾ। ਗੱਜਣਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਇਹ ਸਭ ਚੀਜ਼ ਆ ਤੇ ਇਸ ਨੂੰ ਕਿਵੇਂ ਦੇਖਦੇ ਹੋ, ਕਿਸ ਨਜ਼ਰੀਏ ਨਾਲ ਤੁਹਾਡੀ ਵਿਰੋਧਤਾ ਜਿਹੜੀ ਵਿਰੋਧੀ ਪਾਰਟੀ ਦੇਖਦੀ ਆ?
ਦੇਖੋ, ਮੈਂ ਤੇ ਸਾਡੀ ਆਮ ਪਾਰਟੀ ਦੇ ਪੰਜਾਬ ਦੀ ਪੂਰੀ ਜਨਤਾ ਮਤਲਬ ਇੱਕ ਤਾਂ ਹੈਰਾਨ ਹੋ ਰਹੀ ਆ ਵੀ ਰਾਜਨੀਤੀ 'ਚ ਇਤਨਾ ਨਿਘਾਰ ਆ ਗਿਆ, ਰਾਜਨੀਤੀ ਇੰਨੇ ਨੀਵੇਂ ਪੱਧਰ ਤੇ ਆ ਗਈ। ਕੇਂਦਰ ਦੇ ਵਿੱਚ ਸਾਰਾ ਮੀਡੀਆ ਮੋਦੀ ਕਵਰ ਕਰੀ ਬੈਠਾ। ਅੱਜ ਇਹਨਾਂ ਨੇ ਸਰਕਾਰੀ ਸਾਰੀ ਮਸ਼ੀਨਰੀ, ਸਰਕਾਰੀ ਦੇ ਜਿੰਨੇ ਪਿਛਲੇ ਅਧਿਕਾਰ ਨੇ ਉਹ ਸਾਰੇ ਬਦਲ ਕੇ ਪੂਰੀ ਕੈਬਨਿਟ ਫੇਲ, ਪੂਰਾ ਮੁੱਖ ਮੰਤਰੀ ਫੇਲ, ਪੂਰਾ ਤੰਤਰ ਫੇਲ ਤੇ ਸਾਰੀ ਦੀ ਸਾਰੀ 1 ਰੁਪਈਏ ਤੇ ਕਹਿ ਕੇ ਤੇ ਪੀਕੇ ਨੂੰ ਉਹਦਾ ਸਲਾਹਕਾਰ ਨਿਯੁਕਤ ਕਰ ਦਿੱਤਾ। ਮੈਂ ਕਾਂਗਰਸ ਦੇ ਸਾਰੇ ਲੀਡਰ ਸਾਹਿਬਾਨਾਂ ਨੂੰ, ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜੇ ਤੁਸੀਂ ਮੈਨੂੰ ਦੱਸੋ, ਪੈਨਸ਼ਨ ਲੈ ਰਹੇ ਹੋ ਕਿ ਤੁਸੀਂ ਤਨਖਾਹ ਲੈ ਰਹੇ ਹੋ? ਫਰਕ ਆ। ਤੁਸੀਂ ਸਰਕਾਰ ਚਲਾ ਰਹੇ ਹੋ ਕਿ ਸਰਕਾਰ ਦਾ ਆਨੰਦ ਲੈ ਰਹੇ ਹੋ?
ਤੁਹਾਨੂੰ ਪੀਕੇ ਵਰਗੇ ਦੀ ਸਲਾਹ ਲੈ ਕੇ ਕਹਿੰਦੇ ਨੇ, ਤੁਹਾਡੇ ਗਿੱਲ ਸਾਹਿਬ ਨੇ ਤਾਂ ਸਿੱਧੇ ਕਹਿ ਤਾ ਵੀ ਸਾਡਾ ਇਹ ਚੋਣਾਂ ਦੇ ਵਿੱਚ ਮਦਦ ਕਰਨ ਦੇ ਲਈ ਆ। ਉਹ ਯਾਰ, ਕੋਈ ਹੱਦ ਹੁੰਦੀ ਆ, ਕੋਈ ਅੰਤ ਹੁੰਦਾ। ਤੇ ਤੁਸੀਂ ਸਾਰੇ ਦੀ ਸਾਰੀ ਜਿਹੜਾ ਗਰੀਬ ਲੋਕਾਂ ਦੇ ਭਾਰੀ ਟੈਕਸ ਲਾ ਕੇ ਇਕੱਠੇ ਹੋਏ ਧਨ ਨੂੰ ਤੁਸੀਂ ਹੁਣ ਸਿਰਫ ਤੇ ਸਿਰਫ ਇਕੱਲੀ ਇਲੈਕਸ਼ਨ ਲਈ ਲਾਓਗੇ? ਕਿਹੜਾ ਮੁੱਦਾ, ਕਿਹੜੇ ਲੋਕਾਂ ਦੀ ਤੁਸੀਂ ਮੰਗ ਪੂਰੀ ਕੀਤੀ? ਲੋਕ ਮਾਨਸਿਕ ਤੌਰ ਤੇ, ਆਰਥਿਕ ਤੌਰ ਤੇ ਤੁਸੀਂ ਇੰਨੇ ਡਿਪਰੈਸ਼ਨ 'ਚ ਲੈ ਜਾਂਦੇ। ਅੱਜ ਤਾਂ ਪੰਜਾਬ ਦੀ ਜਨਤਾ ਨੂੰ ਇਉਂ ਲੱਗਦਾ ਵੀ ਜਿਵੇਂ ਸਾਡੀ ਮੌਤ ਨੇੜੇ ਆ ਰਹੀ ਆ। ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਵੀ ਅਸੀਂ ਸਰਕਾਰ ਕਿਵੇਂ ਬਣਾਉਣੀ ਆ। ਕੋਈ ਮੰਗ ਅੱਜ ਇੱਕ ਵੀ ਪੂਰੀ ਕਰੀ ਹੋਵੇ? ਜਿਹੜਾ ਪਿਛਲੀ ਵਾਰੀ ਪ੍ਰਸ਼ਾਂਤ ਕਿਸ਼ੋਰ ਤੁਹਾਨੂੰ ਸਿੱਖ ਭਾਵਨਾਵਾਂ ਨੂੰ ਇਮੋਸ਼ਨਲ ਕਰਕੇ ਝੂਠੀ ਸਹੁੰ ਚੁਕਾਉਂਦਾ, ਯਾਰ ਹੱਦ ਹੋ ਗਈ। ਧਰਮ ਵਿਅਕਤੀ ਦੀ ਆਸਥਾ ਲਈ ਹੁੰਦੇ ਨੇ, ਸਰਕਾਰਾਂ ਬਣਾਉਣ ਲਈ ਨਹੀਂ ਹੁੰਦੇ।
ਉਹ ਨਸ਼ਾ ਖਤਮ ਕਰਨ ਨੂੰ ਲੈ ਕੇ ਸੀ ਜੀ।
ਸਾਰੇ ਨਸ਼ੇ ਦੇ ਮੈਂ ਸਾਰਾ ਕਰਜ਼ਾ ਮਾਫੀ ਤੋਂ ਨੇ ਸਹੁੰ ਖਾਧੀ, ਚਾਹੇ ਕੋਆਪਰੇਟ ਦਾ ਚਾਹੇ ਪ੍ਰਾਈਵੇਟ ਕਰਦਾ, ਸਾਰੇ ਤੁਸੀਂ ਸਹੁੰ ਖਾਂਦੇ ਹੋ। ਸਹੁੰ ਕੋਈ ਗਰੀਬ ਤੋਂ ਗਰੀਬ ਬੰਦਾ ਨਹੀਂ ਖਾਂਦਾ। ਆਲ ਕਰਜ਼ਾ ਮਾਫ ਕਰ ਲਏ ਤੁਸੀਂ ਪੀਕੇ ਦੇ ਆਖਣ ਤੇ ਵੀ ਅਸੀਂ ਸਹੁੰ ਖਾਂਦੇ ਹਾਂ। ਉਹ ਯਾਰ ਹੱਦ ਹੁੰਦੀ ਆ, ਕੋਈ ਸਹੁੰ ਇਸ ਤਰ੍ਹਾਂ ਖਵਾਓਗੇ, ਝੂਠੇ ਸਹੁੰ ਖਵਾਓਗੇ। ਇਹ ਮੈਂ ਸਮਝਦਾ ਵੀ ਪੀਕੇ ਦੀ ਬੁੱਧੀ ਦਾ ਵੀ ਜਨਾਜ਼ਾ ਤੇ ਕਾਂਗਰਸ ਦਾ ਵੀ ਜਨਾਜ਼ਾ। ਜੇ ਤੁਹਾਨੂੰ ਇਹਦੀ ਅਕਲ ਤੇ ਭਰੋਸਾ ਹੋ, ਮੈਂ ਸਮਝਦਾ ਵੀ ਤੁਹਾਨੂੰ ਸੀਐਮ ਦੀ ਇਹ ਸਹੁੰ ਚੁਕਾ ਦੇਣੀ ਚਾਹੀਦੀ ਹੈ। ਕਾਹਦੇ ਕਮਲ ਕੁੱਟਦੇ ਹੋ ਤੁਸੀਂ? ਹੁਣ 6 ਮਹੀਨੇ ਆ ਰਹਿ ਗਏ, ਨਾ ਤੁਹਾਨੂੰ ਇਲੈਕਸ਼ਨ ਲੜਨ ਦੀ ਲੋੜ ਆ। ਕੈਪਟਨ ਸਾਹਿਬ ਨੂੰ ਕਹੋ ਵੀ ਤੂੰ ਪਰਾਂ ਹੋ ਜਾ। ਵੈਸੇ ਤਾਂ ਕਾਂਗਰਸ ਕੋਲੇ ਹੁਣ ਸੈਂਟਰ 'ਚ ਕੋਈ ਪ੍ਰਧਾਨ ਵੀ ਨਹੀਂ ਹੈਗਾ, ਐਵੇਂ ਰਾਹੁਲ ਗਾਂਧੀ ਨੂੰ ਵੀ ਲਈ ਫਿਰਦੇ ਹੋ। ਰਾਹੁਲ ਗਾਂਧੀ ਦੀ ਥਾਂ ਤੇ ਤੁਸੀਂ ਇੰਡੀਆ ਦੇ ਵਿੱਚ ਪ੍ਰਧਾਨ ਬਣਾ ਦਿਓ ਇਹਨੂੰ। ਏਜੰਸੀਆਂ ਦੇ ਹੱਥ ਨਾਲ ਤੁਸੀਂ ਜਿਸ ਤਰ੍ਹਾਂ ਨਾਲ ਆਮ ਲੋਕਾਂ ਦਾ ਸ਼ੋਸ਼ਣ ਕਰਨ ਦੇ ਮਨਸੂਬੇ ਬਣਾਈ ਬੈਠੇ ਹੋ, ਇਹ ਲੋਕ ਰਾਜ ਨਹੀਂ ਹੈਗਾ, ਇਹ ਲੋਕ ਰਾਜ ਦਾ ਅੰਤ ਆ।
ਬਿਲਕੁਲ, ਇਹ ਸਨ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਜੀ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਹੇ ਨੇ ਤੇ ਕਿਸਾਨ ਮੋਰਚਾ ਦੇ ਜਿਹੜੇ ਪੰਜਾਬ ਦੇ ਅਹੁਦੇਦਾਰ ਵੀ ਨੇ। ਤੇ ਦੱਸ ਦਈਏ ਕਿ ਵੱਡੀ ਗੱਲ ਹੁਣ ਇਹ ਫੈਸਲਾ ਜਿਹੜਾ ਹੈਗਾ ਪੰਜਾਬ ਦੀ ਜਨਤਾ ਨੇ ਕਰਨੀ ਹੈ ਕਿ ਜੇਕਰ ਲੱਗਦਾ ਉਹਨਾਂ ਨੂੰ ਕਿ ਪਿਛਲੀ ਵਾਰ ਪ੍ਰਸ਼ਾਂਤ ਕਿਸ਼ੋਰ ਦੇ ਕਹੇ ਤੇ ਜਿਹੜੇ ਸੂਬੇ ਦੇ ਮੁੱਖ ਮੰਤਰੀ ਵੱਲੋਂ ਵਾਅਦੇ ਕੀਤੇ ਗਏ ਸੀ, ਗੁਟਕਾ ਸਾਹਿਬ ਦੀ ਸਹੁੰ ਖਾਧੀ ਗਈ ਸੀ, ਨਸ਼ੇ ਨੂੰ ਮੁਕਤ ਕਰਨ ਦੀ ਗੱਲ ਕਹੀ ਗਈ ਸੀ, ਜੇਕਰ ਅਜਿਹੀਆਂ ਗੱਲਾਂ ਸਾਬਿਤ ਸੱਚ ਹੋਈਆਂ ਨੇ ਤਾਂ ਹੁਣ ਜਨਤਾ ਨੇ ਫੈਸਲਾ ਕਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਂਤ ਕਿਸ਼ੋਰ, ਜੋ ਕਿ ਪੰਜਾਬ ਸਰਕਾਰ ਨੂੰ ਇਹਨਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਮਦਦ ਕਰਨ ਦੀ ਗੱਲ ਕਹਿ ਰਿਹਾ, ਕਿ ਉਹ ਲੋਕਾਂ ਤੱਕ ਜੋ ਗੱਲਾਂ ਲੈ ਕੇ ਜਾਏਗਾ ਉਹ ਆਉਣ ਵਾਲੇ ਸਮੇਂ 'ਚ ਪੂਰੀਆਂ ਉਤਰਨਗੀਆਂ, ਖਰੀਆਂ ਉਤਰਨਗੀਆਂ ਜਾਂ ਨਹੀਂ, ਇਹਦਾ ਫੈਸਲਾ ਆਵਾਮ ਨੇ ਕਰਨਾ ਹੈ ਆਉਣ ਵਾਲੀਆਂ ਚੋਣਾਂ ਦੇ ਵਿੱਚ। ਵੇਖਣਾ ਹੋਵੇਗਾ ਕਿ ਲੋਕਾਂ ਦਾ ਕੀ ਇਸ ਪੱਖੀ ਜਵਾਬ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਮਲੇਰਕੋਟਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਸੁੱਖਾ ਖੇੜੀਵਾਲਾ।